ਮਹਿਲ ਬਣਾਇਆ ਕੁੱਲੀਆਂ ਗਈਆਂ, ਗੱਦਾ ਆਇਆ ਜੁੱਲੀਆਂ ਗਈਆਂ, ਲੈਂਟਰ ਪਾਇਆ ਥੰਮੀਆਂ ਗਈਆਂ, ਰੈਪ ਆਉਣ ਨਾਲ ਸੰਮੀਆਂ ਗਈਆਂ, ਪੀਜ਼ਾ ਆਇਆ ਮਿੱਸੀਆਂ ਗਈਆਂ, ਸ਼ਹਿਰ ਵਸਾਇਆ ਮਿੱਟੀਆਂ ਗਈਆਂ, ਮੋਬਾਇਲ ਆਇਆ ਚਿੱਠੀਆਂ ਗਈਆਂ, ਟੀਵੀ ਆਇਆ ਪੜ੍ਹਾਈਆਂ ਗਈਆਂ, ਕੰਪਿਊਟਰ ਆਇਆ ਲਿਖਾਈਆਂ ਗਈਆਂ, ਏਸੀ ਆਇਆ ਛਾਵਾਂ ਗਈਆਂ, ਪੈਲਸ ਬਣੇ ਸਰਾਵਾਂ ਗਈਆਂ, ਟਰੈਕਟਰ ਆਇਆ ਪੰਜਾਲੀਆਂ ਗਈਆਂ, ਲਾਂਬੂ ਲਾਇਆ ਪਰਾਲੀਆਂ ਗਈਆਂ, ਕਿੱਲਾ ਗਵਾਇਆ ਨਿਸ਼ਾਨੀਆਂ ਗਈਆਂ, ਸਿੱਕਾ ਆਇਆ ਦਵਾਨੀਆਂ ਗਈਆਂ, ਕਰਜ਼ਾ ਆਇਆ ਜ਼ਮੀਨਾਂ ਗਈਆਂ, ਫੈਸ਼ਨ ਆਇਆ ਪਸ਼ਮੀਨਾ ਗਈਆਂ, ਹੋ ਚਿੱਟਾ ਆਇਆ ਜਵਾਨੀਆਂ ਗਈਆਂ, ਕਰੋਨਾ ਆਇਆ ਮਨਮਾਨੀਆਂ ਗਈਆਂ, ਕਰੋਨਾ ਆਇਆ ਮਨਮਾਨੀਆਂ ਗਈਆਂ।